ਰੇਲਵੇ ਸਟੇਸ਼ਨ ਤੇ ਕਿਸਾਨਾਂ ਵੱਲੋਂ ਦੂਜੇ ਦਿਨ ਵੀ ਧਰਨਾ ਜਾਰੀ ਹੈ। ਇਸ ਧਰਨੇ ਦੇ ਵਿੱਚ ਅੱਜ ਔਰਤਾਂ ਨੇ ਵੀ ਵੱਧ ਤੋਂ ਵੱਧ ਸ਼ਮੂਲੀਅਤ ਕੀਤੀ ਹੈ। ਕਿਸਾਨ ਆਗੂਆਂ ਨੇ ਕਿਹਾ ਹੈ ਕਿ ਰੇਲਵੇ ਸਟੇਸ਼ਨ ਤੇ ਪ੍ਰਸ਼ਾਸਨ ਦੇ ਵੱਲੋਂ ਪੀਣ ਵਾਲੇ ਪਾਣੀ ਦੀ ਸੁਵਿਧਾ ਵੀ ਬੰਦ ਕਰ ਦਿੱਤੀ ਗਈ ਸੀ। ਸੋ ਪ੍ਰਸ਼ਾਸਨ ਅਤੇ ਸਰਕਾਰ ਦੇ ਵੱਲੋਂ ਕੋਈ ਵੀ ਮੀਟਿੰਗ ਨਹੀਂ ਕੀਤੀ ਗਈ। ਕਿਸਾਨ ਜਥੇਬੰਦੀਆਂ ਮੀਟਿੰਗ ਕਰਕੇ ਸ਼ਾਮ ਨੂੰ ਮੀਡੀਆ ਦੇ ਰੂਬਰੂ ਹੋ ਕੇ ਪ੍ਰੈਸ ਕਾਨਫਰੰਸ ਕਰਨਗੇ। ਜੇਕਰ ਸ਼ਾਮ ਤੱਕ ਸਰਕਾਰ ਦੇ ਵੱਲੋਂ ਕੋਈ ਮਸਲੇ ਦਾ ਹੱਲ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਥਾਵਾਂ ਤੇ ਰੇਲਾਂ ਰੋਕੀਆਂ ਜਾਣਗੀਆਂ। ਸੋ ਸ਼ੰਭੂ ਰੇਲਵੇ ਸਟੇਸ਼ਨ ਤੇ ਦੂਜੇ ਦਿਨ ਵੀ ਧਰਨਾ ਜਾਰੀ ਹੈ। ਔਰਤਾਂ ਨੇ ਵੱਧ ਤੋਂ ਵੱਧ ਸ਼ਮੂਲੀਅਤ ਕੀਤੀ ਹੈ ਇਸ ਧਰਨੇ ਦੇ ਵਿੱਚ ਤੇ ਸਟੇਸ਼ਨ ਤੇ ਪੀਣ ਵਾਲੇ ਪਾਣੀ ਦੀ ਸੁਵਿਧਾ ਨੂੰ ਵੀ ਬੰਦ ਕਰ ਦਿੱਤਾ ਗਿਆ ਸੀ। ਸੋ ਮਸਲੇ ਦਾ ਹੱਲ ਨਾ ਮਿਲਣ ਤੇ ਹੋਰ ਥਾਵਾਂ ਤੇ ਵੀ ਰੇਲਾਂ ਰੋਕੀਆਂ ਜਾਣਗੀਆਂ, ਸੋ ਕਿਸਾਨ ਆਗੂਆਂ ਦੇ ਵੱਲੋਂ ਕਿਹਾ ਗਿਆ ਹੈ।
ਕਿਸਾਨਾਂ ਵੱਲੋਂ ਲਗਾਤਾਰ ਧਰਨਾ ਦੂਸਰੇ ਦਿਨ ਵੀ ਜਾਰੀ ਹੈ। ਹੌਸਲੇ ਬੁਲੰਦ ਨੇ। ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਆਪਣੀਆਂ ਦੋਵੇਂ ਮੰਗਾਂ ਮਨਵਾ ਕੇ ਹੀ ਰੇਲਵੇ ਸਟੇਸ਼ਨ ਤੋਂ ਧਰਨਾ ਚੁੱਕਿਆ ਜਾਵੇਗਾ। ਗੱਲ ਕਰੀਏ ਕਿਉਂਕਿ ਲਗਾਤਾਰ ਜਿੱਥੇ ਆਮ ਯਾਤਰੀ ਵੀ ਪਰੇਸ਼ਾਨ ਹੋ ਰਹੇ ਨੇ, ਉੱਥੇ ਰੇਲਵੇ ਵਿਭਾਗ ਵੱਲੋਂ ਤਿੰਨ ਸੌ ਤੋਂ ਵੱਧ ਜਿਹੜੀ ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ ਨੇ, ਭਾਵੇਂ ਕਿ ਵਾਇਆ ਚੰਡੀਗੜ੍ਹੋਂ ਵੀ ਭੇਜਿਆ ਜਾ ਰਿਹਾ, ਪਰ ਕਦੋਂ ਇਹ ਪ੍ਰਸ਼ਾਸਨ ਇਸ ਮਸਲੇ ਦਾ ਹੱਲ ਕਰੇਗਾ, ਕਦੋਂ ਇਸ ਧਰਨੇ ਨੂੰ ਚੁੱਕਿਆ ਜਾਵੇਗਾ, ਕਦੋਂ ਪੰਜਾਬ ਦੇ ਵਿੱਚ ਰੇਲਾਂ ਐਂਟਰੀ ਕਰਨੀ ਹੈ? ਤੁਸੀਂ ਦੇਖ ਸਕਦੇ ਹੋ ਕਿ ਅੱਜ ਫਿਰ ਦੂਸਰਾ ਦਿਨ ਧਰਨੇ ਦਾ ਜਾਰੀ ਹੈ। ਕਿਸਾਨੀ ਝੰਡੇ ਹੇਠ ਸੰਘਰਸ਼ ਵਿੱਢਿਆ ਜਾ ਰਿਹਾ ਔਰ ਇਸੇ ਤਰ੍ਹਾਂ ਟੈਂਟ ਦਾ ਜਿਹੜਾ ਚਾਰ ਚੁਫੇਰੇ ਜਿਹੜੀ ਗੈਦਰਿੰਗ ਵਧਾ ਦਿੱਤੀ ਗਈ ਹੈ, ਕੋਈ ਵੱਖ-ਵੱਖ ਪੰਜਾਬ ਦੇ ਸ਼ਹਿਰਾਂ ਤੋਂ ਕਿਸਾਨ ਇੱਥੇ ਪਹੁੰਚ ਰਹੇ ਨੇ। ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਦੇ ਆ। ਕੀ ਕਹਿਣਾ ਚਾਹੋਗੇ ਜੀ, ਅੱਜ ਦੂਸਰਾ ਦਿਨ ਵੀ ਧਰਨੇ ਦਾ ਇਸੇ ਤਰ੍ਹਾਂ ਜਾਰੀ ਹੈ?
ਦੇਖੋ, ਧਰਨਾ ਤਾਂ ਦੂਸਰਾ ਦਿਨ ਨਹੀਂ, ਖਬਰੇ ਆਪਾਂ ਨੂੰ ਕਿੰਨੇ ਦਿਨ ਲਾਉਣਾ ਪੈ ਜਾਵੇ, ਕਿਉਂਕਿ ਸਰਕਾਰ ਆਪਣੇ ਵਾਅਦਿਆਂ ਤੇ ਮੁੱਕਰੀ ਜਾਂਦੀ ਹੈ। ਜਦੋਂ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਸੋਲਾਂ ਤਰੀਕ ਤੱਕ ਨੌਜਵਾਨ ਰਿਹਾ ਕਰ ਦਿੱਤੇ ਜਾਣਗੇ, ਫਿਰ ਸੋਲਾਂ ਟੱਪ ਗਈ ਤੇ ਅੱਜ ਅਠਾਰਾਂ ਆ ਗਈ। ਤੋਂ ਜਿੰਨਾ ਚਿਰ ਨੌਜਵਾਨ ਰਿਹਾ ਨਹੀਂ ਹੁੰਦੇ, ਧਰਨੇ ਚੱਲਣੇ ਆ, ਚਾਹੇ ਰਾਤ ਹੈ ਚਾਹੇ ਦਿਨ ਹੈ। ਮੁਸ਼ਕਲਾਂ ਆਉਂਦੀਆਂ ਹੁੰਦੀਆਂ ਧਰਨਿਆਂ ਵਿੱਚ, ਪਰ ਕਿਸਾਨ ਲੋਕ ਮੁਸ਼ਕਲਾਂ ਨੂੰ ਕੋਈ ਨਹੀਂ ਸਮਝਦੇ, ਕਿਉਂਕਿ ਸਾਡੇ ਨਾਲ ਅਨਿਆਂ ਹੋਇਆ ਹੋਇਆ। ਸਾਡੇ ਨੌਜਵਾਨਾਂ ਪਰ ਜਾਅਲੀ ਪਰਚੇ ਪਾ ਕੇ ਨਜਾਇਜ਼ ਤੌਰ ਤੇ ਫੜੇ ਗਏ ਆ। ਇਸ ਕਰਕੇ ਜੇ ਇਹਨਾਂ ਨੂੰ ਅੱਜ ਅਸੀਂ ਰਿਹਾ ਨਹੀਂ ਕਰਾਉਂਦੇ ਤਾਂ ਅੱਗੇ ਨੂੰ ਸਰਕਾਰ ਦਾ ਮੂੰਹ ਪਊਗਾ, ਹੋਰ ਲੋਕਾਂ ਨੂੰ ਵੀ ਫੜਨਗੇ। ਅਸੀਂ ਇਹਨਾਂ ਦੀ ਕੋਈ ਜ਼ਮਾਨਤ ਨਹੀਂ ਕਰਾਉਣੀ, ਕਿਸੇ ਵੀ ਤਰ੍ਹਾਂ ਦਾ ਕੋਈ ਆਪਾਂ ਸਰਕਾਰ ਦੇ ਨਾਲ ਸਮਝੌਤਾ ਨਹੀਂ ਕਰਨਾ। ਉਹਨਾਂ ਨੂੰ ਆਪਾਂ ਜਿੰਨਾ ਚਿਰ ਰਿਹਾ ਨਹੀਂ ਹੁੰਦੇ, ਧਰਨਾ ਓਨਾ ਚਿਰ ਲਾਗੂ ਰਹੂਗਾ। ਹੋ ਸਕਦਾ ਆਪਾਂ ਨੂੰ ਧਰਨੇ ਵਧਾਉਣੇ ਪੈ ਜਾਣ ਕੱਲ੍ਹ ਤੇ ਹੋਰ ਵੀ ਜ਼ਿਆਦਾ ਲਾ ਲਈਏ।
ਕੋਈ ਮੀਟਿੰਗ ਹੋਈ ਪ੍ਰਸ਼ਾਸਨ ਨੇ? ਕਿਉਂਕਿ ਕੱਲ੍ਹ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਆਲਾ ਅਧਿਕਾਰੀ, ਉੱਚ ਅਧਿਕਾਰੀ ਇੱਥੇ ਪਹੁੰਚੇ ਸਨ। ਅੱਜ ਕੋਈ ਉੱਚ ਅਧਿਕਾਰੀ ਕੋਈ ਇਸ ਤਰ੍ਹਾਂ ਦੇ ਪਹੁੰਚੇ ਜਿਹਨਾਂ ਨਾਲ ਮੀਟਿੰਗ ਹੋਈ ਹੋਵੇ?
ਅਜੇ ਤੱਕ ਕੋਈ ਨਹੀਂ ਪਹੁੰਚਿਆ। ਦੂਜੀ ਗੱਲ, ਜਿਹੜੇ ਪੁਲਿਸ ਅਫਸਰ ਆ ਉਹਨਾਂ ਦੇ ਨਾਲ ਮੀਟਿੰਗ ਦਾ ਕੋਈ ਮਤਲਬ ਨਹੀਂ ਹੁੰਦਾ। ਉਹੀ ਪੁਲਿਸ ਅਫਸਰ ਪਹਿਲਾਂ ਸਾਨੂੰ ਧਰਨਾ ਨਹੀਂ ਸੀ ਲਾਉਣ ਦਾ ਤੇ ਡੰਡੇ ਲੈ ਕੇ ਤਿਆਰ ਸੀ, ਬਾਅਦ ਵਿੱਚ ਆ ਕੇ ਮੀਟਿੰਗਾਂ ਕਰਦੇ, ਉਹਦਾ ਕੀ ਹੱਲ ਨਿਕਲਣਾ? ਜਿਆਦਾ ਕੋਈ ਸਿਵਲ ਪ੍ਰਸ਼ਾਸਨ ਹੋਵੇ, ਸਰਕਾਰ ਦਾ ਕੋਈ ਨੁਮਾਇੰਦਾ ਹੋਵੇ, ਫਿਰ ਤਾਂ ਗੱਲ ਕਰਦੇ ਵੀ ਚੰਗੇ ਲੱਗਦੇ। ਪੁਲਿਸ ਨਾਲ ਕਾਹਦੀ ਗੱਲ ਕਰਨੀ ਹੁੰਦੀ?
ਰਾਤ ਕੋਈ ਕੋਈ ਦਿੱਕਤ ਪਰੇਸ਼ਾਨੀ ਆਈ ਹੋਵੇ ਕਿ ਕਿਹਾ ਜਾਂਦਾ ਸੀਗਾ ਕਿ ਕਿਤੇ ਨਾ ਕਿਤੇ ਪੀਣ ਵਾਲਾ ਪਾਣੀ ਦੀ ਜਿਹੜੀ ਟੈਂਕੀਆਂ ਨੇ ਉਹ ਪਾਣੀ ਬੰਦ ਕਰ ਦਿੱਤਾ ਗਿਆ?
ਦੇਖੋ, ਪਰੇਸ਼ਾਨੀਆਂ ਧਰਨਿਆਂ ਵਿੱਚ ਆਉਂਦੀਆਂ ਹੀ ਹੁੰਦੀਆਂ, ਪਰ ਸਾਡੀ ਕੌਮ ਨੂੰ ਪਰੇਸ਼ਾਨੀ ਨਾਲ ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਇਹ ਚੀਜ਼ ਸਿਖਾਈ ਹੋਈ ਹੈ। ਅਸੀਂ ਅੱਜ ਤੋਂ ਧਰਨੇ ਨਹੀਂ ਲਾਉਂਦੇ, ਚਾਲੀ ਸਾਲ ਹੋ ਗਏ ਇਹੀ ਕੁਝ ਕਰਦੇ ਆ, ਕਿਉਂਕਿ ਸਰਕਾਰਾਂ ਕਿਸਾਨ ਨਾਲ ਇਨਸਾਫ ਨਹੀਂ ਕਰਦੀਆਂ। ਇਸ ਕਰਕੇ ਪਰੇਸ਼ਾਨੀਆਂ ਬੜੀਆਂ ਆਈਆਂ। ਪਾਣੀ ਬੰਦ ਕਰ ਲੈਣ, ਲਾਈਟ ਬੰਦ ਕਰ ਲੈਣ, ਅਸੀਂ ਆਪਣੇ ਪ੍ਰਬੰਧ ਕਰ ਲਵਾਂਗੇ, ਪਰ ਇਹ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ। ਇਹ ਜਿਹੜਾ ਮੁੱਖ ਮੰਤਰੀ ਹੈ ਨਾ, ਇਹ ਕਮੇਡੀ ਕਰਦਾ, ਬੀਜੇਪੀ ਦੇ ਕਹੇ ਤੇ ਚੱਲਦਾ ਹੈ, ਕਿਸਾਨਾਂ ਨਾਲ ਧੱਕਾ ਕਰਦਾ ਹੈ। ਇਹਨੂੰ ਉਹਦਾ ਰਿਜ਼ਲਟ ਵੀ ਪਤਾ ਲੱਗ ਜਾਣਾ, ਭੁਗਤਣਾ ਪਊਗਾ। ਇਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ ਹੈ। ਪਾਣੀ, ਲਾਈਟ, ਹੋਰ ਪ੍ਰਬੰਧ ਜੋ ਵੀ ਕਰਨਾ ਹੈ, ਸ਼ੰਭੂ ਮੋਰਚੇ ਤੇ ਅੱਜ ਤੱਕ ਨਹੀਂ ਕਰ ਸਕਿਆ, ਇੱਥੇ ਨਹੀਂ ਕਰਿਆ। ਤਾਂ ਅਸੀਂ ਆਪਣੇ ਪ੍ਰਬੰਧ ਕੀਤੇ ਆ, ਚਾਹੇ ਸਭ ਕੁਝ ਕੱਟ ਰਵੇ, ਅਸੀਂ ਆਪਣੇ ਪ੍ਰਬੰਧਾਂ ਨਾਲ ਬੈਠਾਂਗੇ।
ਸੋ ਅਗਲੀ ਅਗਲੀ ਕੀ ਰਣਨੀਤੀ ਬਣਾਈ ਹੈ? ਕਿਉਂਕਿ ਲਗਾਤਾਰ ਧਰਨਾ ਜਾਰੀ ਹੈ, ਕੋਈ ਅਗਲੀ ਰਣਨੀਤੀ ਬਣਾਈ ਹੈ ਕਿ ਇਸ ਤੋਂ ਇਲਾਵਾ ਹੋਰ ਧਰਨਾ ਜਾਂ ਕਿਤੇ ਹੋਰ ਰੋਸ ਰੋਸ ਮੁਜ਼ਾਹਰਾ ਕੀਤਾ ਜਾ ਸਕਦਾ?
ਇਹ ਰਣਨੀਤੀ ਤਿਆਰ ਹੈ ਸਾਡੀ। ਜੇ ਨਾ ਸਰਕਾਰ ਨੇ ਅੱਜ ਕੋਈ ਲਿਆ ਡਿਸੀਜਨ ਤਾਂ ਹੋਰ ਵੀ ਸਾਡੇ ਜਿਹੜੇ ਰੇਲ ਟਰੈਕ ਆ ਉਹਨਾਂ ਤੇ ਵੀ ਸਾਡਾ ਧਰਨਾ ਲੱਗ ਸਕਦਾ, ਕਿਉਂਕਿ ਰਣਨੀਤੀ ਤਾਂ ਤਿਆਰ ਕਰਨੀ ਓ ਪੈਣੀ ਹੈ।
ਚੜ੍ਹਾਈ ਦਾ ਜ਼ੋਰ ਆ, ਪਰ ਫੇਰ ਵੀ ਲੋਕਾਂ ਨੇ ਜਿਸ ਤਰ੍ਹਾਂ ਧਰਨੇ ਵਿੱਚ ਸ਼ਮੂਲੀਅਤ ਕਰੀ ਆ ਤੇ ਲੋਕਾਂ ਦੀ ਆਵਾਜ਼ ਆ ਰਹੀ ਹੈ ਪਿੰਡਾਂ ਦੇ ਵਿੱਚੋਂ ਵੀ ਤੁਸੀਂ ਸਾਨੂੰ ਕੋਈ ਸ਼ਹਿਰ ਪੱਧਰ ਦੇ ਪ੍ਰੋਗਰਾਮ ਦਵੋ, ਤੁਸੀਂ ਇਹਨਾਂ ਨੂੰ ਪ੍ਰੋਗਰਾਮਾਂ ਨੂੰ ਹੋਰ ਵੱਡਾ ਕਰੋ ਤੇ ਅਸੀਂ ਇਹਨਾਂ ਨੂੰ ਪ੍ਰੋਗਰਾਮਾਂ ਨੂੰ ਬਹੁਤ ਸਫਲਤਾ ਨਾਲ ਸਿਰੇ ਚੜਾਵਾਂਗੇ।
ਸੋ ਸੁਣ ਸਕਦੇ ਹੋ ਕਿ ਕਿਸਾਨਾਂ ਦੇ, ਨੌਜਵਾਨਾਂ ਦੇ, ਬੀਬੀਆਂ ਦੇ ਹੌਸਲੇ ਬੁਲੰਦ ਨੇ। ਕਿਹਾ ਜਾ ਰਿਹਾ ਕਿ ਅੱਜ ਸ਼ਾਮ ਨੂੰ ਜਥੇਬੰਦੀਆਂ ਦੀ ਮੀਟਿੰਗ ਹੋਏਗੀ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ, ਅਗਲੀ ਰਣਨੀਤੀ ਬਣਾਈ ਜਾਵੇਗੀ, ਅਗਲਾ ਸੰਘਰਸ਼ ਜਿਹੜਾ ਹੋਰ ਤਿੱਖਾ ਕੀਤਾ ਜਾ ਸਕਦਾ ਹੈ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ, ਰਾਜਪੁਰਾ।